ਅਰਦਾਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਦੇ ਐਕਟਿੰਗ ਕਰਕੇ ਇੱਕ ਬੋਲ ਸੀ ਕਿ ਮੈਂ ਇੱਕ ਨਕਲੀ ਸਿੱਖ ਹਾਂ ਤੇ ਮੇਰੇ ਜਿਹੜੀ ਅਰਦਾਸ ਸੀ ਉਹ ਵਾਕਿਆ ਸੱਚ ਹੋ ਗਈ ਤੇ ਉਹ ਜਿਹੜੇ ਨਾਲ ਮੈਂ ਇੱਕ ਸੱਚਾ ਸਿੱਖ ਬਣ ਗਿਆ ਮੇਰੀ ਅਰਦਾਸ ਦੇ ਨਾਲ। ਮੂਵੀ ਬਣੀ ਸੀ ਅਰਦਾਸ। ਤਾਂ ਗੁਰਪ੍ਰੀਤ ਸਿੰਘ ਘੁੱਗੀ ਸਾਹਿਬ, ਤੁਸੀਂ ਵਾਕਿਆ, ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਹੈ, ਫਿਲਮ 'ਚ ਤੁਸੀਂ ਰੁਪਈਏ ਕਮਾਉਣ ਵਾਸਤੇ ਕਹਿ ਤਾ, ਤੁਸੀਂ ਵਾਕਿਆ ਸੱਚ 'ਚ ਘੁੱਗੀ ਸਾਹਿਬ ਇੱਕ ਨਕਲੀ ਸਿੱਖ ਹੋ। ਤੁਹਾਨੂੰ ਸ਼ਰਮ ਨਹੀਂ ਆਈ ਜਦੋਂ ਉੱਥੇ ਇੱਕ ਸ਼ਹੀਦ ਪਰਿਵਾਰ ਦਾ ਸਪੁੱਤਰ ਬੇਅੰਤ ਸਿੰਘ ਜੀ ਖਾਲਸਾ, ਬਿਮਲ ਕੌਰ ਜੀ ਖਾਲਸਾ ਦਾ ਸਪੁੱਤਰ ਸਰਬਜੀਤ ਸਿੰਘ ਚੋਣ ਲੜ ਰਿਹਾ ਹੈ? ਤੁਹਾਨੂੰ ਉੱਥੇ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਤੁਸੀਂ ਇੰਸਟਾਗ੍ਰਾਮ ਤੇ ਆਹ ਜਿਹੜੀਆਂ ਮੂਵੀਜ਼ ਬਣੀਆਂ ਜਿਹਨਾਂ 'ਚ ਤੁਸੀਂ ਡਰਾਮੇ ਕੀਤੇ ਆ ਕਿ ਤੁਸੀਂ ਸਿੱਖਾਂ ਦੇ ਬੜੀ ਵੱਡੀ ਤੁਸੀਂ ਗੱਲਾਂ ਕਰਦੇ ਰਹੇ ਹੋ ਤੇ ਲੋਕਾਂ ਨੂੰ ਤੁਸੀਂ ਮੂਰਖ ਬਣਾਈ ਰੱਖਿਆ। ਪਰ ਅਖੀਰੀ ਕਹਿੰਦੇ ਹੁੰਦੇ ਆ ਨਾ ਵੀ ਬੰਦਾ ਸਾਰੀ ਉਮਰ ਚੰਗਾ ਕੰਮ ਕਰੀ ਜਾਂਦਾ ਪਰ ਜਾਂਦਾ ਜਾਂਦਾ ਖੇਹ ਖਾ ਜਾਂਦਾ, ਤੇ ਤੁਸੀਂ ਘੁੱਗੀ ਸਾਹਿਬ ਖੇਹ ਖਾ ਲਈ ਉੱਥੇ। ਤੁਹਾਡੇ ਨਾਲ ਹੋਰ ਅਜਿਹੇ ਡੋਗਰੇ ਆ, ਗਿੱਪੀ ਗਰੇਵਾਲ, ਪਤਾ ਨਹੀਂ ਹੋਰ ਜਿੰਨੇ ਜਿੰਨੇ ਹੋਰ ਮਾਨ ਫਲਾਨਾ, ਜਿਹੜੇ ਕੋਈ ਇੱਕ ਵਾਢੇ ਜਿੰਨੇ ਮਰਜ਼ੀ ਆਹ ਉੱਥੇ ਕੰਜਰ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਆਈ ਜਾਂਦੇ ਵੀ ਆਓ ਪਾਓ ਕਰਮਜੀਤ ਅਨਮੋਲ ਨੂੰ ਵੋਟਾਂ। ਇਹ ਦੱਸੋ ਵੀ ਫਰੀਦਕੋਟ ਵਾਲਿਓ, ਕਰਮਜੀਤ ਅਨਮੋਲ ਨੂੰ ਦੇਣ ਕੀ ਹੈ? ਜਿੰਨੇ ਮੈਂ ਤਾਂ ਸ਼ਰਮ ਮੰਨਦਾ ਸਾਡੇ ਨੌਜਵਾਨਾਂ ਤੇ ਸ਼ਰਮ ਮੰਨਦਾ, ਸਾਡੇ ਆਹ ਜਿਹੜੇ ਹੈਗੇ ਆ, ਆਹ ਜਿੰਨੇ ਆ ਦੂਜੇ ਵਿਹਲੇ ਨੌਜਵਾਨ ਆ ਫੇਸਬੁੱਕ ਤੇ ਕਮੈਂਟ ਕਰਦੇ ਰਹਿੰਦੇ ਆ, ਉਹ ਨੌਜਵਾਨੋ ਕੰਜਰ ਸਾਰੇ ਇਕੱਠੇ ਹੋ ਗਏ ਫਰੀਦਕੋਟ ਆ ਕੇ। ਕੋਈ ਇਹਨਾਂ ਨੇ ਆਪਦਾ ਦੀਨ ਨਹੀਂ ਵੇਖਿਆ, ਧਰਮ ਨਹੀਂ ਵੇਖਿਆ, ਇਹਨਾਂ ਨੂੰ ਇਹ ਆ ਵੀ ਅਸੀਂ ਜਿੱਤਣਾ ਹੈ ਤੇ ਸਾਨੂੰ ਭਾਵੇਂ ਜਿੱਤਣ ਵਾਸਤੇ ਸਾਨੂੰ ਸਾਡਾ ਰਾਜਾ ਹਟਾਉਣਾ ਪਵੇ। ਤੇ ਰਾਜੇ ਵੀ ਉਹ ਜਿਹੜੇ ਅਸਲ 'ਚ ਰਾਜੇ ਆ, ਆਹ ਮੂਵੀਆਂ ਮਾਵੀਆਂ ਵਾਲੇ ਆ, ਐਕਟਰਾਂ ਵਾਲੇ ਰਾਜੇ ਨਹੀਂ, ਜਿਹੜੇ ਅਸਲ 'ਚ ਰਾਜੇ ਆ। ਤੇ ਇਹ ਸਾਰੇ ਕੰਜਰ ਇਕੱਠੇ ਹੋ ਕੇ ਆ ਗਏ, ਕੰਜਰਾਂ ਨੂੰ ਰੁਪਈਆ ਕਮਾ ਕੇ ਦਿੱਤਾ ਆਪਾਂ। ਆਪਾਂ ਜਾ ਕੇ ਵੇਖੇ ਇਹਨਾਂ ਦੀਆਂ ਫਿਲਮਾਂ, ਆਪਾਂ ਵੇਖੇ ਇਹਨਾਂ ਦੇ ਘੁੱਗੀ ਵਰਗਿਆਂ ਦੇ ਨਾਟਕ, ਇਹਨਾਂ ਦੇ ਨਾਂ ਨਾਟਕ ਵੇਖਦੇ, ਇਹਨਾਂ ਦਾ ਕਰਦੇ ਬਾਈਕਾਟ। ਤੇ ਇਹਨਾਂ ਨੂੰ ਤਾਂ ਮੰਗਿਆ ਕਿਸੇ ਨੇ ਸਾਈਕਲ ਨਹੀਂ ਦੇਣਾ ਸੀ। ਸਾਡੇ ਕਮਾਏ ਹੋਏ ਤੇ ਸਾਡੇ ਦਿੱਤੇ ਹੋਏ ਰੁਪਈਏ ਤੇ ਅੱਜ ਤੁਸੀਂ ਸਾਡੇ ਸਿਰ 'ਚ ਖੇਹ ਪਾਉਣ ਲਈ ਤਿਆਰ ਹੋ ਗਏ ਘੁੱਗੀ ਸਾਹਿਬ, ਤੇ ਤੁਹਾਡੇ ਨਾਲ ਦੇ ਆ ਗਿੱਪੀ ਗਰੇਵਾਲ, ਜਿੰਨੇ ਕੰਜਰ ਇਕੱਠੇ ਹੋ ਗਏ। ਪਰ ਸ਼ਰਮ ਆਉਣੀ ਚਾਹੀਦੀ ਹੈ ਨੌਜਵਾਨੋ ਤੁਹਾਨੂੰ। ਮੈਂ ਆ ਸਾਡੇ ਵਾਲੇ ਸਮਾਜ ਦੀ ਗੱਲ ਕਰਦਾ, ਜੇ ਕੰਜਰਾਂ ਪਿੱਛੇ ਕੰਜਰ ਖੜ੍ਹ ਸਕਦੇ ਆ ਤੇ ਅਸੀਂ ਆਪਦੇ ਵਾਲੇ ਪਿੱਛੇ ਕਿਉਂ ਨਹੀਂ ਖੜ੍ਹ ਸਕਦੇ ਵੀ? ਕੀ ਸ਼੍ਰੋਮਣੀ ਕਮੇਟੀ ਦਾ ਕੋਈ ਇਹਦੇ ਪਿੱਛੇ ਕੋਈ ਇੱਕ ਵੀ ਕੋਈ ਬਿਆਨ ਆਇਆ ਅਕਾਲੀ ਦਲ ਬਾਦਲ ਤੋਂ ਪਾਸੇ ਹੋ ਕੇ? ਕੀ ਕਿਸੇ ਪੰਥਕ ਚਿਹਰੇ ਨੇ ਜਿਹੜੇ ਹੈਗੇ ਆ ਉੱਥੇ ਕੋਈ ਉੱਥੇ ਅਕਾਲ ਤਖਤ ਦੇ ਜਾਂ ਕੋਈ ਹੋਰ ਜਿਹੜੇ ਕੋਈ ਹੋਰ ਚਿਹਰੇ ਆ, ਕੋਈ ਅੱਗੇ ਨਹੀਂ ਆਇਆ, ਕੋਈ ਖੁੱਲ੍ਹਾ ਆ ਕੇ ਇੱਥੇ ਪ੍ਰਚਾਰ ਨਹੀਂ ਕਰ ਰਿਹਾ, ਕੋਈ ਖੁੱਲ੍ਹੀ ਵੀਡੀਓ ਨਹੀਂ ਪਾ ਰਿਹਾ, ਪਤਾ ਨਹੀਂ ਕਿਹੜੀ ਚੀਜ਼ ਦੀ ਬੰਦਿਸ਼ ਹੈ। ਤੇ ਜਿਹੜੇ ਕੋਈ ਉਹ ਨੌਜਵਾਨ ਉਹ ਆ ਜਿਹੜੇ ਹੋਰ ਤੁਰੇ ਫਿਰਦੇ ਆ ਸਾਡੀਆਂ ਪਾਰਟੀਆਂ ਦੇ ਮਗਰ, ਗਲ 'ਚ ਪਾ ਲੈਂਦੇ ਆ ਰੰਗ, ਇੱਕ ਸੰਤਰੀ ਰੰਗ ਦਾ ਕੋਈ ਪਾਈ ਫਿਰਦਾ, ਕੋਈ ਪੀਲੇ ਰੰਗ ਦਾ ਪਾਈ ਫਿਰਦਾ, ਉਹ ਗਲਾਂ 'ਚ ਪਟੇ ਪਾਏ, ਐਂ ਲੱਗਦੇ ਕੁੱਤੇ ਤੁਰੇ ਫਿਰਦੇ ਹੁੰਦੇ ਇਹਨਾਂ ਦੇ ਪਟੇ ਪਾ ਕੇ। ਤੁਸੀਂ ਕੁੱਤੇ ਬਣੇ ਹੋਏ ਹੋ ਅੱਜ ਇਹਨਾਂ ਦੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਸਾਡੇ ਸ਼ਹੀਦ ਪਰਿਵਾਰਾਂ ਦੇ ਜਿਹੜੇ ਪਰਿਵਾਰ ਆ ਉਹ ਇਲੈਕਸ਼ਨ ਲੜ ਰਹੇ ਆ ਤੇ ਸਾਨੂੰ ਵੋਟ ਕਿਹਨੂੰ ਪਾਉਣੀ ਚਾਹੀਦੀ? ਮੈਂ ਤਾਂ ਨਾ ਯਾਰ ਜੋ ਇਲੈਕਸ਼ਨ 'ਚ ਖੜ੍ਹ ਗਿਆ ਸੀ ਨਾ, ਉਹਨੂੰ ਵੋਟ ਮੰਗਣ ਆਉਣਾ ਹੀ ਨਹੀਂ ਚਾਹੀਦਾ ਸੀ।
ਚਾਹੇ ਉਹ ਲੁਧਿਆਣੇ ਵਾਲੀ ਸੀਟ ਹੋਵੇ, ਚਾਹੇ ਉਹ ਆਪਣਾ ਸੰਗਰੂਰ ਵਾਲੀ ਸੀਟ ਹੋਵੇ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਵਾਲੀ, ਚਾਹੇ ਉਹ ਬਾਕੀ ਅੰਮ੍ਰਿਤਪਾਲ ਸਿੰਘ ਵਾਲੀ ਸੀਟ ਹੋਵੇ, ਜਿੰਨੀਆਂ ਸੀਟਾਂ, ਚਾਹੇ ਫਰੀਦਕੋਟ ਵਾਲੀ ਹੋਵੇ, ਇਹਨਾਂ ਬੰਦਿਆਂ ਨੂੰ ਤੇ ਚਾਰਿਆਂ ਨੂੰ ਤੇ ਜਾਂ ਜਿਹੜੇ ਹੋਰ ਹੈ, ਪੇਪਰ ਭਰ ਕੇ ਚੁੱਪ ਕਰਕੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂ ਜਾਂਦੇ ਤੇ ਸਾਡੀ ਕੌਮ ਜਿਤਾਉਂਦੀ ਤੇ ਪਤਾ ਲੱਗਦਾ ਵੀ ਵਾਕਿਆ ਇਹਨਾਂ ਨੂੰ ਵੀ ਸਾਡੀ ਕੌਮ 'ਚ ਕੋਈ ਹੈਗਾ, ਇਹਨਾਂ ਦਾ ਕੋਈ ਖੂਨ ਲਾਲ ਆ ਇਹਨਾਂ ਦਾ, ਕਿ ਖੂਨ 'ਚ ਕੋਈ DNA ਰਹਿ ਗਿਆ ਕੋਈ ਮਗਰਲੇ ਸਾਡੇ ਉਹਨਾਂ ਦਾ। ਪਰ ਤੁਸੀਂ ਮਾਂ ਦਿਓ ਪੁੱਤੋ ਸ਼ਰਮ ਲਾਹਤੀ ਤੁਸੀਂ। ਉਹ ਕੰਜਰਾਂ ਨੇ ਤਾਂ ਚਲੋ ਕੰਜਰ ਹੀ ਰਹਿਣਾ ਸੀ, ਉਹਨਾਂ ਦਾ ਤਾਂ ਕੰਮ ਹੀ ਐਕਟਿੰਗ ਦਾ। ਉਹ ਪਰਦੇ ਦੇ ਪਿੱਛੇ ਕੁਝ ਹੋਰ ਹੁੰਦੇ ਆ, ਪਰਦੇ ਦੇ ਅੱਗੇ ਕੁਝ ਹੋਰ ਹੁੰਦੇ ਆ। ਪਰਦੇ ਦੇ ਅੱਗੇ ਰੁਪਈਆਂ ਵਾਲੀ ਐਕਟਿੰਗ ਕਰਨੀ ਹੁੰਦੀ ਤੇ ਹੋ ਸਕਦਾ ਕਰਮਜੀਤ ਅਨਮੋਲ ਜਾਂ ਭਗਵੰਤ ਸਿੰਘ ਮਾਨ ਨੇ ਇੱਥੇ ਵੀ ਕੋਈ 2-2, 4-4 ਕਰੋੜ ਰੁਪਈਆ ਦੇ ਕੇ ਲੈ ਆਂਦੇ ਹੋਣ। ਤੇ ਆਹ ਘੁੱਗੀ ਆ ਇੱਕ, ਇੱਕ ਇਹਦੇ ਨਾਲ ਹੋਰ ਇੱਥੋਂ ਗਿਆ ਹਸਾਉਣ ਵਾਲਾ ਖੌਰੇ ਕਿ ਕਿਹੜਾ ਅਖਾੜਾ ਖੂੜਾ ਲਾਉਣ ਵਾਲਾ ਖੌਰੇ ਕਿਹੜਾ ਸੀ ਕਲਾਕਾਰ। ਇਹ ਹਰਿਆਣੇ BJP ਦਾ ਵੀ ਕਰਕੇ ਆਏ ਆ, BJP ਦਾ ਉੱਥੇ ਚੋਣ ਪ੍ਰਚਾਰ ਕਰਕੇ ਆਏ ਆ ਕਿ ਰਾਜਸਥਾਨ, ਤੇ 2-2 ਕਰੋੜ ਰੁਪਈਆ ਦਿੱਤਾ ਇਹਨਾਂ ਨੂੰ। ਇਹਨਾਂ ਨੂੰ ਤਾਂ ਤੁਸੀਂ ਰਾਤ ਲੈ ਆਓ, ਇਹ ਤਾਂ ਵਾਲ ਖੋਲ੍ਹ ਕੇ ਨਾਲ ਆਏ ਦੂਜੋਂ ਹੀ ਕਰਨ ਲੱਗ ਜਾਣਗੇ, ਬਾਬਾ ਜੀ ਇੱਕ ਸ਼ਾਮ ਨੂੰ ਬਾਬਾ ਬਣ ਕੇ ਵਿਖਾਓ। ਤੁਸੀਂ ਸਿਰ ਤੋਂ ਪੱਗ ਲਾਹ ਕੇ ਜਿੱਡਾ ਮਰਜ਼ੀ ਡਰਾਮਾ ਕਰਾ ਲਓ ਇਹਨਾਂ ਤੋਂ, ਇਹਨਾਂ ਦੇ ਪੱਗਾਂ ਸਿਰ 'ਚ ਫਸਾਈਆਂ ਵੀਆਂ ਤੇ ਥੱਲੋਂ ਸਭ ਕੁਝ ਇਹਨਾਂ ਦਾ ਮੁੰਨਿਆ ਹੀ ਹੈ। ਹੁਣ ਥੱਲੋਂ ਦਾ ਮਤਲਬ ਤੁਹਾਨੂੰ ਸਭ ਕੁਝ ਪਤਾ, ਇਹ ਸਾਰਾ ਉਹਨਾਂ ਦਾ ਮੁੰਨਿਆ ਹੀ ਹੈ। ਤੇ ਸਾਨੂੰ ਇਹਨਾਂ ਲੋਕਾਂ ਨੇ ਕੀ ਹੈ, ਇੱਕ ਸਟ੍ਰੈਟਜੀ ਤਰੀਕੇ ਸਾਡੇ ਦੇ ਅੱਗੇ ਲਿਆਂਦੇ ਗਏ ਆ ਵੀ ਰੁਪਈਆ ਇਹਨਾਂ ਲੋਕਾਂ ਤੋਂ ਰੁਪਈਆ ਕਮਾਓ ਤੇ ਭੰਡਾਂ ਨੂੰ ਲਿਆ ਕੇ ਇਹਨਾਂ ਦੇ ਉੱਤੇ ਬਹਾ ਦਿਓ ਤੇ ਭੰਡ ਕਰਨਗੇ ਰਾਜਨੀਤੀ ਤੇ ਕੌਮ ਨੂੰ ਅਸੀਂ ਆਪੇ ਹੀ ਮਾਰ ਲਾਂਗੇ। ਕਿਉਂ? ਕਿਉਂਕਿ ਕੌਮ ਸਾਡੀ ਗਰੀਬ ਹੈ। ਤੇ ਜਦੋਂ ਭਾਈ ਬੇਅੰਤ ਸਿੰਘ ਨੇ ਵੀ ਜਦੋਂ ਉਹਨੂੰ ਕਿਹਾ ਸੀ ਨਾ ਵੀ ਭਾਈ ਤੇਰਾ ਐਡਾ ਛੋਟਾ ਬੱਚਾ ਹੈ ਜਾਂ ਦੂਜਾ ਐਡਾ ਛੋਟਾ ਬੱਚਾ ਤੇਰਾ, ਤੇ ਤੂੰ ਭਾਈ ਕੌਮ ਤੋਂ ਕਿਉਂ ਇਹਨਾਂ ਲਈ ਕੁਝ ਕਰ ਰਿਹਾ? ਉਹ ਆਂਹਦਾ ਕੋਈ ਨਹੀਂ, ਮੇਰੀ ਕੌਮ ਸਾਂਭ ਲੂਗੀ। ਪਰ ਸਾਡੀ ਕੌਮ ਤਾਂ ਫਿਰਦੀ ਧੱਕੇ ਖਾਂਦੀ ਉਹਨਾਂ ਦੇ ਪਿੱਛੇ, ਸਾਡੀ ਕੌਮ ਫਿਰਦੀ ਧੱਕਿਆਂ ਨਾਲ ਉਹਨਾਂ ਦੇ ਕਮੈਂਟ ਕਰਦੀ। ਸਾਡੀ ਕੌਮ ਇਹੋ ਜਿਹੀ ਜਿਹੜੀ ਸਾਡੇ ਕੌਮ ਦੇ ਸਿੱਖਾਂ ਦੇ ਵਿਰੁੱਧ ਕਮੈਂਟ ਕਰਦੀ ਗੰਦੀਆਂ ਗਾਲਾਂ ਲਿਖ ਕੇ। ਸਾਡੀ ਕੌਮ ਅਜਿਹੀ ਘਟੀਆ ਜਿਹੜੀ ਜਿਨ੍ਹਾਂ ਨੇ ਸਾਡੇ ਨਾਲ ਧੱਕੇ ਕੀਤੇ ਆ, ਸਾਡੇ ਅਕਾਲ ਤਖਤ ਤੇ ਹਮਲੇ ਕੀਤੇ ਆ, ਉਹਨਾਂ ਦੀ ਗੋਦੀ 'ਚ ਚੜ੍ਹ ਚੜ੍ਹ ਕੇ ਉਹ ਨਾਲ ਨੇੜੇ ਨਹੀਂ ਲਾਉਂਦੇ, ਕੱਛਾਂ 'ਚ ਵੜ ਕੇ ਫੋਟੋ ਐਡਾ ਕੁ ਮੂੰਹ ਕਢਾ ਕੇ ਵਿੱਚ ਪਾ ਕੇ ਫੇਸਬੁੱਕ ਤੇ ਪਾਉਂਦੇ ਵੀ ਅਸੀਂ ਫਲਾਨਾ ਸਾਹਿਬ ਜੀ ਦੇ ਨਾਲ ਖੜਦੇ ਹੋਏ। ਉਹ ਯਾਰ, ਉਹਨਾਂ ਨੇ ਗਾਂਹ ਇੱਥੇ ਭੰਗਜੜੀ ਵਾਲਾ ਕਿਲ੍ਹਾ ਜਿੱਤਿਆ ਉਹਨਾਂ ਨੇ, ਸਾਰੇ ਵਿਹਲੜ ਇਕੱਠੇ ਹੋਏ ਵੇ ਆ ਉਹ। ਕਦੇ ਤੁਸੀਂ ਕਿਸੇ ਇਹ ਜਿਹੜੇ ਆ ਦੂਜੇ ਲੀਡਰ ਆ ਪਾਰਟੀ ਵਾਲੇ, ਰਵਾਇਤੀ ਪਾਰਟੀ ਵਾਲੇ, ਕਦੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਜਦੋਂ ਇਲੈਕਸ਼ਨ ਲੜੇ ਸੀ ਉਦੋਂ ਪੈਲੀ ਕਿੰਨੀ ਸੀ ਤੇ ਅੱਜ ਕਿੰਨੀ ਹੈ? ਤੁਸੀਂ ਨਹੀਂ ਪੁੱਛਣ ਜੋਗੇ, ਕਿਉਂਕਿ ਤੁਹਾਡੇ 'ਚ ਖੂਨ ਹੀ ਹੈ ਨਹੀਂ। ਸਾਰੇ ਦੱਲੇ ਹੋ ਤੁਸੀਂ, ਸਾਰੇ ਘਟੀਆ ਨੌਜਵਾਨ ਹੋ ਤੁਸੀਂ। ਨੌਜਵਾਨੀਓ, ਤੁਹਾਨੂੰ ਮਿਹਣਾ ਰਹੂਗਾ, ਮੈਂ ਲਿਖ ਕੇ ਦੇ ਦਿੰਦਾ। ਜੇ ਸੰਗਰੂਰ ਵਾਲੀ ਸੀਟ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਤੇ ਲੁਧਿਆਣਾ ਸੀਟ ਤੇ ਜੇ ਚੌਥੀ ਫਰੀਦਕੋਟ ਵਾਲੀ, ਜੇ ਚਾਰੇ ਸੀਟਾਂ ਚੋਂ ਇੱਕ ਵੀ ਹਾਰ ਗਈ ਤਾਂ ਮੈਂ ਲਿਖ ਕੇ ਦੇ ਦਿੰਦਾ, ਤੁਸੀਂ ਮੂੰਹ ਤੇ ਆਪਦੇ ਤੇ ਕਲੰਕ ਲਾਉਂਗੇ ਤੇ ਉਦੋਂ ਬਾਅਦ ਚ ਇਹ ਜਿਹੜੇ ਚਵਲ ਆ ਦੂਜੇ ਵੀ, ਇਹਨਾਂ ਨੇ ਵੀ ਤੁਹਾਨੂੰ ਮੱਥੇ ਨਹੀਂ ਲਾਉਣਾ।
ਕਿਉਂਕਿ ਉਹਨਾਂ ਨੂੰ ਪਤਾ ਹੋਊਗਾ ਵੀ ਇਹਨਾਂ ਨੂੰ ਕੀ ਆ, ਸੁੱਟੋ ਰੁਪਈਏ। ਆ ਹੋਰ ਇੱਕ ਰਿਵਾਜ ਚੱਲਿਆ ਵਾ, ਕਹਿੰਦੇ ਇਹਨਾਂ ਨੂੰ ਗੱਡੀਆਂ ਗੁੱਡੀਆਂ ਵੀ ਦਿੱਤੀਆਂ ਹੋਈਆਂ। ਉਹ ਕੋਲੋਂ ਦੇਣ ਦੇ ਵਿੱਚ ਭੌਂਕਦੇ ਫਿਰਦੇ ਸਾਰਾ ਦਿਨ, ਉਹਨਾਂ ਵਾਸਤੇ ਇੰਨਾ ਹੀ ਚਾਅ ਚੜ੍ਹਿਆ ਫਿਰਦਾ ਵੀ ਅਸੀਂ ਕਾਰ 'ਚ ਹੀ ਤੁਰੇ ਤੁਰੇ ਫਿਰਦੇ ਆ। ਉਹ ਪਿਓ ਦਿਓ ਪੁੱਤੋ, ਕਾਰਾਂ ਤੁਸੀਂ ਆਪਦੀਆਂ ਲਓ, ਹਰੇਕ ਚੀਜ਼ ਆਪਦਾ ਲਓ, ਆਪਦਾ ਸਿਸਟਮ ਖੜਾਓ ਤੁਸੀਂ, ਤੁਹਾਨੂੰ ਪਤਾ ਲੱਗੇ ਵੀ ਅਸੀਂ ਕੁਝ ਹੈਗੇ ਆ। ਤੇ ਤੁਸੀਂ ਪਿਓ ਦੇ ਪੁੱਤੋ ਜਲੂਸ ਕੱਢ ਕੇ ਤੁਰੇ ਫਿਰਦੇ ਉਹਨਾਂ ਚਗਲਾਂ ਦੇ ਮਗਰ। ਤੁਹਾਨੂੰ ਆਪਦਾ ਆਪ ਦੱਸਣ ਦੀ ਲੋੜ ਆ ਵੀ ਅਸੀਂ ਉਹ ਆ, ਅਸੀਂ ਕੌਮ ਦੇ ਯੋਧੇ ਆ, ਸਾਡੇ ਕੌਮ ਦੇ ਯੋਧੇ ਸਾਡੇ ਮਾਂ-ਬਾਪ ਸੀ। ਤੁਸੀਂ ਇਹਨਾਂ ਦਾ ਖਹਿੜਾ ਛੱਡੋ ਤੇ ਜਿਹੜੇ ਬਾਕੀ ਖੜੇ ਆ ਸਾਡੇ ਸਿੰਘ ਨੌਜਵਾਨ ਖੜੇ ਆ ਨਾ, ਇਹਨਾਂ ਨੂੰ ਜਿਤਾਓ। ਜੇ ਕੰਜਰ ਇਕੱਠੇ ਹੋ ਸਕਦੇ ਆ ਤੇ ਬਾਕੀ ਸਿੱਖ ਵੀ ਇਕੱਠੇ ਹੋ ਸਕਦੇ। ਤੇ ਸਿੱਖੋ ਇਕੱਠੇ ਹੋਵੋ, ਸਿੱਖਾਂ ਦੇ ਬੱਚਿਓ ਇਕੱਠੇ ਹੋਵੋ ਤੇ ਆਪਦੇ ਉਮੀਦਵਾਰ ਜਿਤਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਨਾ ਚੰਗੀ ਲੱਗੇ ਤਾਂ ਬਿਲਕੁਲ ਨਾ ਕਰਿਓ।